ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, Saggi Haldi Farm YouTube channel ਦੀ ਇਸ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸੋ ਵੀਰੋ, ਪੰਜਾਬ ਸਰਕਾਰ ਦੇ ਨਾ ਇੱਕ ਬਹੁਤ ਸ਼ਲਾਘਾਯੋਗ ਉਪਰਾਲੇ ਤਹਿਤ ਜਿਹੜਾ ਹੈ ਫ੍ਰੀ ਸਪਲਾਈ ਸਕੀਮ ਰਾਹੀਂ ਜਿਹੜਾ ਵਣ ਵਿਭਾਗ ਦਸੂਹਾ ਵੱਲੋਂ ਖੇਤੀਬਾੜੀ ਵਿਭਾਗ ਟਾਂਡਾ ਨੂੰ ਇਲਾਕੇ ਦੇ ਕਿਸਾਨਾਂ ਨੂੰ ਦੇਣ ਵਾਸਤੇ ਜਿਹੜੇ ਬੂਟੇ ਦਿੱਤੇ ਗਏ ਆ, ਜਿਸ ਅਨੁਸਾਰ ਖੇਤੀਬਾੜੀ ਵਿਭਾਗ ਟਾਂਡਾ ਵੱਲੋਂ ਜਿਹੜੇ ਮੁਲਾਜ਼ਮਾਂ ਵੱਲੋਂ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨੂੰ ਫ੍ਰੀ ਬੂਟੇ ਵੰਡੇ ਗਏ ਆ। ਤੇ ਇਹ ਕਿਹੜੀ ਕਿਹੜੀ ਵੈਰਾਈਟੀ ਦਿੱਤੀ ਗਈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਇਹ 'ਚ ਕਿ ਸਾਗਵਾਨ, ਕਚਨਾਰ ਤੇ ਟਾਹਲੀ, ਇਹਨਾਂ ਤਿੰਨਾਂ ਵੈਰਾਈਟੀਆਂ ਦੇ ਬੂਟੇ ਜਿਹੜੇ ਆ ਵੰਡੇ ਗਏ ਆ। ਸੋ ਅੱਜ ਤੁਹਾਨੂੰ ਮਿਲਾ ਦਿੰਦੇ ਆ ਜਸਪਾਲ ਸਿੰਘ ਹੁਣਾਂ ਨਾਲ, ਜਿਹੜੇ ਕਿ ਖੇਤੀਬਾੜੀ ਵਿਸਤਾਰ ਅਫਸਰ ਨੇ, ਤੇ ਉਹਨਾਂ ਦੇ ਸਹਿਯੋਗ ਦੇ ਰਹੇ ਨੇ ਵਿਕਾਸ ਭਾਟੀਆ ਜੀ, ਜਿਹੜੇ ਕਿ ਖੇਤੀਬਾੜੀ ਸਬ ਇੰਸਪੈਕਟਰ ਨੇ। ਤੇ ਤੁਹਾਨੂੰ ਬੂਟੇ ਵੀ ਦਿਖਾ ਦਿੰਦੇ ਆ। ਜਸਪਾਲ ਜੀ, ਮਾੜਾ ਬੂਟੇ ਦੱਸ ਦਿਓ ਸਾਨੂੰ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ।
ਆਹ ਜੀ ਕਚਨਾਰ ਦਾ ਬੂਟਾ ਵਾ।
ਠੀਕ ਹੈ ਜੀ।
ਆਹ ਜੀ ਟਾਹਲੀ ਲਿਆਂਦੀ।
ਠੀਕ ਹੈ ਜੀ।
ਉਹ ਜੀ ਸਾਗਵਾਨ ਦਾ ਬੂਟਾ ਜੀ।
ਸਾਗਵਾਨ ਦੇ ਬੂਟੇ ਆ।
ਦਸੂਹੇ ਤੋਂ ਸਰਕਾਰੀ ਨਰਸਰੀ ਲੱਗਦੇ, ਵਣ ਵਿਭਾਗ ਤੋਂ ਲੈ ਕੇ ਆਏ ਆ।
ਠੀਕ ਹੈ ਜੀ।
ਤੇ ਬੜਾ ਵਧੀਆ, ਜੇ ਹੋਰ ਵੀ ਜੇ ਲੋੜ ਜ਼ਰੂਰਤ ਪਈ ਤੇ ਹੋਰ ਲੈ ਕੇ ਆਵਾਂਗੇ।
ਅੱਗੇ ਹੋਰ ਵੀ ਆਪਾਂ ਨੂੰ ਆ ਰਹੀ ਆ।
ਹਾਂਜੀ, ਗੁਲਮੋਹਰ ਦੇ ਲਿਆਵਾਂਗੇ, ਨਿੰਮ ਦੇ ਲਿਆਵਾਂਗੇ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਧਰੇਕ ਲਿਆਵਾਂਗੇ।
ਠੀਕ ਹੈ। ਤੇ ਚਲੋ ਮੈਂ ਜਸਪਾਲ ਸਿੰਘ ਹੁਣਾਂ ਤੇ ਬਾਕੀ ਖੇਤੀਬਾੜੀ ਵਿਭਾਗ ਸਾਰਿਆਂ ਦਾ ਤੇ ਬਹੁਤ ਧੰਨਵਾਦ ਕਰਦਾ ਹਾਂ, ਪੰਜਾਬ ਸਰਕਾਰ ਦਾ ਤੇ ਵਣ ਵਿਭਾਗ ਦਾ, ਜਿਨ੍ਹਾਂ ਦੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਸਾਨੂੰ ਕਿਸਾਨਾਂ ਨੂੰ ਫ੍ਰੀ ਬੂਟੇ ਦਿੱਤੇ ਗਏ ਆ। ਸੋ ਅੱਜ ਦੇ ਟਾਈਮ ਤੇ ਜਦੋਂ ਪਾਣੀ ਵੀ ਫ੍ਰੀ ਨਹੀਂ ਸਾਨੂੰ ਮਿਲਦਾ, ਉਸ ਟਾਈਮ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਫ੍ਰੀ ਬੂਟੇ ਦਿੱਤੇ ਜਾ ਰਹੇ ਆ, ਤੇ ਜੇ ਅਸੀਂ ਫਿਰ ਵੀ ਇਸ ਚੀਜ਼ ਦਾ ਫਾਇਦਾ ਨਾ ਲੈ ਸਕੀਏ ਤਾਂ ਬਹੁਤ ਮਾੜੀ ਗੱਲ ਹੋਵੇਗੀ ਸਾਡੇ ਆਮ ਕਿਸਾਨਾਂ ਵਾਸਤੇ ਵੀ ਤੇ ਆਮ ਲੋਕਾਂ ਵਾਸਤੇ ਵੀ। ਸੋ ਜਿਹੜੇ ਜਿਹੜੇ ਵੀਰਾਂ ਨੂੰ ਉਹਨਾਂ ਦੇ ਨੇੜੇ ਦੀ ਖੇਤੀਬਾੜੀ ਦਫ਼ਤਰ ਤੋਂ ਬੂਟੇ ਮਿਲ ਰਹੇ ਆ, ਮੇਰਾ ਵੀਰ ਜਾ ਕੇ ਇੱਕ ਵਾਰ ਬੂਟਿਆਂ ਨੂੰ ਜ਼ਰੂਰ ਲਵੋ, ਕਿਉਂਕਿ ਬਿਲਕੁਲ ਫ੍ਰੀ ਆਫ ਕਾਸਟ ਆ, ਕੋਈ ਇੱਕ ਪੈਸਾ ਨਹੀਂ ਲਿਆ ਜਾ ਰਿਹਾ। ਸੋ ਜਿੰਨੇ ਮਰਜ਼ੀ ਤੁਸੀਂ ਬੂਟੇ ਲਓ, ਜਿੰਨੀ ਤੁਹਾਡੀ ਸਮਰੱਥਾ ਹੈ, ਜਿੰਨੀ ਤੁਹਾਡੇ ਕੋਲ ਥਾਂ ਖਾਲੀ ਪਈ ਆ, ਤੁਸੀਂ ਓਨੇ ਬੂਟੇ ਲੈ ਕੇ ਜਾਓ ਤੇ ਆਪਣੇ ਖੇਤਾਂ 'ਚ ਜ਼ਰੂਰ ਲਾਓ, ਆਪਣੇ ਥਾਂ ਤੇ ਜ਼ਰੂਰ ਲਗਾਓ ਜਿੱਥੇ ਤੁਹਾਡੇ ਕੋਲ ਸਪੇਅਰ ਪਈ ਹੋਈ ਆ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।